ਮੈਂ ਕਿਹਾ ਕਦੇ ਕ੍ਰਿਕਟ ਦਾ ਮੈਚ ਹੋਇਆ, ਉਹਦੇ 'ਤੇ ਨਹੀਂ ਅਸੀਂ ਇਹ ਚੀਜ਼ ਸੁਣੀ। ਫੁੱਟਬਾਲ ਦੇ ਮੈਚ ਹੁੰਦੇ ਆ, ਉਹਦੇ 'ਤੇ ਕਦੀ ਆ ਨਹੀਂ ਸੁਣਿਆ। ਹੋਕੀ ਦੇ ਮੈਚ ਹੁੰਦੇ ਆ, ਉਹ ਨਹੀਂ ਸੁਣਿਆ। ਕਬੱਡੀ ਚਲੋ ਪੰਜਾਬ ਦੀ ਹੈ, ਪ੍ਰੋ ਕਬੱਡੀ ਲੀਗ ਹੁੰਦੀ ਹੈ ਜਿਹੜੀ ਪੂਰੀ ਇੰਟਰਨੈਸ਼ਨਲ ਲੈਵਲ 'ਤੇ ਵੀ ਹੁੰਦੀ ਹੈ, ਇੰਡੀਅਨ ਲੈਵਲ 'ਤੇ ਵੀ ਹੁੰਦੀ ਹੈ, ਉੱਥੇ ਅਸੀਂ ਇਹ ਚੀਜ਼ਾਂ ਨਹੀਂ ਦੇਖੀਆਂ। ਇਹ ਕਿਉਂਕਿ ਉਹ ਉਹ ਤਾਂ ਇਹ ਵੀ ਕਰੋੜਾਂ ਦੀਆਂ ਗੇਮਸ ਨੇ, ਕ੍ਰਿਕਟ ਵੀ ਕਰੋੜ ਅਰਬਾਂ।
ਨਹੀਂ, ਇੱਦਾਂ ਦਾ ਇਹ ਨਹੀਂ, ਤੁਹਾਨੂੰ ਨਾ ਸਵਾਲ ਦਾ ਮੈਂ ਤੁਹਾਨੂੰ ਦੱਸਦਾ, ਬੇਸਿਕ ਸਮਝੋ, ਜਿੱਥੇ ਡਾਲਰ ਇਨਵੋਲਵ ਹੈ, ਜਦੋਂ ਤੁਹਾਡੇ ਪ੍ਰਾਈਵੇਟ ਪ੍ਰਮੋਟਰ ਇਨਵੋਲਵ ਹੈ, ਇੱਕ ਤਾਂ ਧੱਕ ਸਭ ਤੋਂ ਵੱਡੀ ਗੱਲ ਹੈ, ਸਾਡੀ ਧੌਣ ਉੱਚੀ ਤੇ ਸਾਡੀ ਪੱਗ ਉੱਚੀ, ਇਹੀ ਪੰਜਾਬੀਆਂ ਦੇ ਹੋਰ ਕੀ ਕਾਹਦੀ ਲੜਾਈ ਹੁੰਦੀ? ਪੰਜਾਬ ਦੀ ਇਹੀ ਲੜਾਈ ਹੈ ਨਾ ਬਈ ਅਸੀਂ ਅਸੀਂ ਤਗੜੇ ਆ। ਉਹ ਪਿੰਡ ਦੇ ਵਿੱਚ ਤਾਂ ਇੱਕ ਕੋਠੀ ਨੂੰ ਦੇਖ ਕੇ ਦੂਜਾ ਆਪਣਾ ਚੁਬਾਰਾ ਇੱਕ ਹੋਰ ਉੱਚਾ ਪਾ ਲੈਂਦਾ, ਭਾਵੇਂ ਲੋੜ ਹੋਵੇ ਨਾ ਹੋਵੇ। ਮੈਂ ਕਹਿੰਦਾ ਮੇਰਾ ਚੁਬਾਰਾ ਤੇਰੇ ਨਾਲ ਉੱਚਾ ਹੋਣਾ ਚਾਹੀਦਾ। ਇੱਥੇ ਤਾਂ ਅਣਖ ਦੀ ਲੜਾਈ ਆ ਪਹਿਲੀ, ਦੂਜੀ ਡਾਲਰ ਇਨਵੋਲਵ ਹੋ ਗਿਆ, ਤੀਜਾ ਐਨ ਆਰ ਆਈ ਵੱਡੇ ਵੱਡੇ ਪ੍ਰਮੋਟਰ ਇਨਵੋਲਵ ਹੋ ਗਏ। ਜਿੱਥੇ ਪੈਸਾ, ਸ਼ੋਹਰਤ, ਧੱਕ ਆ ਜਾਵੇ ਤੇ ਫਿਰ ਉੱਥੇ ਲੜਾਈ ਵੱਧਦੀ ਹੈ, ਘਟਦੀ ਨਹੀਂ, ਜਿੱਥੇ ਖਾਸ ਕਰਕੇ ਪੰਜਾਬ ਇਨਵੋਲਵ ਹੋਵੇ। ਬਸ ਆਹ ਇੱਕ ਲਾਈਨ ਇਹਦੀ ਨਿਚੋੜ ਹੈ। ਇਹ ਲੜਾਈ ਬਾਹਰ ਸੀ, ਕਬੱਡੀ 'ਚ ਵੜ ਗਈ, ਕਬੱਡੀ 'ਚ ਹੁਣ ਇੱਕ ਦੂਜੇ ਨੂੰ ਦੌੜਾਉਣ ਦੀ ਚਲਦੀ ਪਈ, ਕਬੱਡੀ ਮੇਰੀ ਤੇ ਕਬੱਡੀ ਮੇਰੀ, ਬਸ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਸਾਨੂੰ ਸਮਾਂ ਦਿੱਤਾ।
ਬਹੁਤ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸੋ ਜਿਵੇਂ ਕਿ ਕਾਫੀ ਖੁੱਲ੍ਹ ਕੇ ਗੱਲਾਂ ਹੋਈਆਂ, ਕਿਉਂਕਿ ਲੋਕਾਂ ਨੂੰ ਜ਼ਰੂਰ ਜਾਣਨਾ ਚਾਹ ਰਹੇ ਸੀ ਵੀ ਅਸਲ ਦੇ ਵਿੱਚ ਇਸ ਦੇ ਪਿੱਛੇ ਹੈ ਕੀ ਹੈ, ਵੀ ਲਗਾਤਾਰ ਇਹੋ ਜਿਹੀਆਂ ਖਬਰਾਂ ਪੰਜਾਬ ਦੇ ਵਿੱਚ ਕਿਉਂ ਆ ਰਹੀਆਂ, ਪੰਜਾਬ ਦੇ ਵਿੱਚ ਇਹ ਗੋਲੀਬਾਰੀ ਜਿਹੜੀ ਹੈ ਇਹ ਆਮ ਕਿਉਂ ਹੋ ਗਈ, ਕਬੱਡੀ ਕੱਪ ਦੇ ਵਿੱਚ ਗੋਲੀਆਂ ਚੱਲਣੀਆਂ ਇਹ ਆਮ ਕਿਉਂ ਹੋ ਗਈਆਂ। ਮੈਂ ਜ਼ਰੂਰ ਅੰਤ ਕਰ ਦਿੱਤਾ, ਪਰ ਤੁਸੀਂ ਕਿਹਾ ਸੀਗਾ ਵੀ ਲਗਾਤਾਰ ਜਿਹੜੇ ਨੇ ਉਹ ਪਲੇਅਰਾਂ ਨੂੰ ਮਾਰਿਆ ਗਿਆ, ਤੁਸੀਂ ਉਹਨਾਂ ਦੇ ਬਾਰੇ ਜ਼ਰੂਰ ਕਿਹਾ ਸੀ ਵੀ ਮੈਂ ਨਾਮ ਵੀ ਦੱਸ ਸਕਦਾ ਉਹਨਾਂ ਦੇ, ਕੋਈ ਜਾਣਕਾਰੀ ਜ਼ਰੂਰ ਸਾਂਝੀ ਕਰ ਸਕਦੇ ਹੋ?
ਹਾਂ, ਬਿਲਕੁਲ ਬਿਲਕੁਲ। ਮੈਂ ਦੇਖੋ ਤੁਹਾਨੂੰ ਕੁਝ ਸ਼ਾਰਟ ਜਿਹੜੇ ਨੇਮ ਹੈਗੇ ਨਾ, ਜਿਹੜੇ ਰੀਸੈਂਟਲੀ ਮੈਨੂੰ ਲੱਗਦਾ ਹੈ ਕਿ ਜਿਹੜੇ ਮੇਰੀ ਜ਼ਿਹਨ 'ਚ ਹੈਗੇ ਆ। ਦੇਖੋ, ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਲੁਧਿਆਣਾ ਦੇ ਵਿੱਚ ਤੇਜਪਾਲ ਦਾ ਮਰਡਰ ਕੀਤਾ ਗਿਆ। ਛੇ ਜੂਨ ਦੋ ਹਜ਼ਾਰ ਪੱਚੀ ਨੂੰ ਸੋਨੂੰ, ਜਿਹੜਾ ਮੈਂ ਹੈਗਾ ਵਾ ਨਾਲਟਾ, ਜਿਹਦਾ ਮੈਂ ਨਾਂ ਲਿੱਤਾ ਹਰਿਆਣੇ ਵਾਲਾ, ਉਹਦਾ ਕਤਲ ਕੀਤਾ ਗਿਆ। ਤੇਈ ਸਤੰਬਰ ਦੋ ਹਜ਼ਾਰ ਤੇਈ ਨੂੰ ਕਪੂਰਥਲਾ 'ਚ ਹਰਦੀਪ ਸਿੰਘ ਕਬੱਡੀ ਪਲੇਅਰ ਨੂੰ ਮਾਰਿਆ ਗਿਆ। ਨੰਗਲ ਅੰਬੀਆ ਤਾਂ ਚਲੋ ਮੈਂ ਨਾਮ ਲੈ ਦਿੱਤਾ। ਪਟਿਆਲਾ ਦੇ ਵਿੱਚ ਕਬੱਡੀ ਖਿਡਾਰੀ ਧਰਮਿੰਦਰ ਸਿੰਘ ਨੂੰ ਮਾਰਿਆ ਗਿਆ ਦੋ ਹਜ਼ਾਰ ਬਾਈ ਦੇ ਵਿੱਚ। ਦੋ ਹਜ਼ਾਰ ਵੀਹ 'ਚ ਅਰਵਿੰਦਰਜੀਤ ਸਿੰਘ ਪੱਡਾ, ਇਹਦੀ ਇੰਟਰਨੈਸ਼ਨਲ ਪਲੇਅਰ ਸੀ ਕਬੱਡੀ ਦਾ, ਪੱਡਾ ਬਹੁਤ ਮਸ਼ਹੂਰ ਪਲੇਅਰ ਸੀ, ਇਹਨੂੰ ਮਾਰਿਆ ਗਿਆ। ਔਰ ਬਟਾਲਾ ਦੇ ਵਿੱਚ ਵੀ ਕਬੱਡੀ ਪਲੇਅਰ ਗੁਰਮੇਜ ਸਿੰਘ ਨੂੰ ਮਾਰਿਆ ਗਿਆ ਦੋ ਹਜ਼ਾਰ ਵੀਹ 'ਚ। ਕਬੱਡੀ ਪਲੇਅਰ ਸੁਖਵਿੰਦਰ ਸਿੰਘ ਸੀ ਤਰਨ ਤਾਰਨ ਦਾ, ਇਹਨੂੰ ਵੀ ਗੋਲੀਆਂ ਮਾਰੀਆਂ ਗਈਆਂ। ਤੇ ਇਹ ਤਾਂ ਜਿਹੜੇ ਘਟਨਾਕ੍ਰਮ ਜਿਹੜੀਆਂ ਤਾਜ਼ੇ ਤਾਜ਼ੇ ਜਿਹੜੇ ਮੈਂ ਅੱਜ ਨੋਟ ਕਰਦਾ ਪਿਆ ਸੀ ਓਨੇ ਕੁ ਹੈਗੇ ਆ। ਲੇਕਿਨ ਗੱਲ ਇਹ ਹੈਗੀ ਹੈ ਕਿ ਮਤਲਬ ਇਹ ਤਾਂ ਸਾਡੇ ਜਿਹੜੇ ਸਾਡੇ ਸਾਹਮਣੇ ਆ ਗਏ, ਜਿਨ੍ਹਾਂ ਨੂੰ ਥ੍ਰੈਟਸ ਆਈਆਂ, ਜਿਹੜੇ ਨਹੀਂ ਬੋਲਦੇ, ਉਹਨਾਂ ਦੀ ਤਾਂ ਪਤਾ ਹੀ ਨਹੀਂ ਕਿੰਨੀ ਸੰਖਿਆ ਹੈਗੀ ਹੈ।
ਸੋ ਇਹ ਨਹੀਂ ਅਸੀਂ ਡਰਾ ਰਹੇ ਹਾਂ, ਪਰ ਸੱਚਾਈ ਕੀ ਹੈ ਉਹ ਦੱਸਣੀ ਬਹੁਤ ਜ਼ਰੂਰੀ ਹੁੰਦੀ ਹੈ। ਜੇ ਕੁਝ ਹੋਇਆ ਤਾਂ ਉਸ ਦੇ ਪਿੱਛੇ ਕੀ ਸੀ, ਵੀ ਉਹਦੀ ਜੜ੍ਹ ਕੀ ਸੀ, ਉਹ ਲੋਕਾਂ ਤੱਕ ਜਾਣਕਾਰੀ ਸਾਂਝੀ ਕਰਨੀ ਜਿਹੜੀ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਅਤੇ ਹੁਣ ਮੈਨੂੰ ਲੱਗਦਾ ਤੁਹਾਨੂੰ ਇਸ ਮਾਮਲੇ ਦੇ ਵਿੱਚ ਪੂਰੀ ਜਾਣਕਾਰੀ ਜਿਹੜੀ ਆ ਉਹ ਮਿਲ ਗਈ ਹੋਏਗੀ। ਸਾਡੇ ਨਾਲ ਤੁਸੀਂ ਜੁੜੇ ਰਹੋ। ਇਸ ਮਾਮਲੇ ਦੀ ਜੋ ਵੀ ਅਪਡੇਟ ਹੋਏਗੀ ਜਾਂ ਪੰਜਾਬ ਦੇ ਮਸਲਿਆਂ ਦੀ ਜੋ ਵੀ ਅਪਡੇਟ ਹੋਏਗੀ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।
ਤੁਸੀਂ ਹੁਣ ਦੇਖੋ, ਜੇ ਪੰਜਾਬ ਦੇ ਵਿੱਚ ਆਹ ਮਰਡਰ ਹੋਇਆ ਜਿਹੜਾ ਤੁਸੀਂ ਆ ਰਾਣਾ ਬਲਾਚੌਰੀਆ ਦਾ, ਹਰਿਆਣੇ ਦੇ ਬੰਦੇ ਨਾ, ਵਿੱਕੀ ਕੌਸ਼ਲ ਹੋਰੀ, ਡਾਗਰ ਹੋਰੀ ਹਰਿਆਣੇ ਦੇ ਨੇ, ਠੀਕ ਹੈ ਨਾ? ਸੰਦੀਪ ਨੰਗਲ ਅੰਬੀਆਂ ਨੂੰ ਕਿਹਨੇ ਮਾਰਿਆ? ਹਰਿਆਣੇ ਦੇ। ਸਿੱਧੂ ਮੂਸੇ ਵਾਲੇ ਦੇ ਮਰਡਰ ਦੇ ਵਿੱਚ ਬੰਦੇ ਦੇਖੋ ਕਿੱਥੋਂ ਦੇ ਆ, ਬਾਹਰਲੇ ਆ ਸਾਰੇ। ਪੰਜਾਬ ਵਾਲੇ ਤਾਂ ਜਿਹੜੇ ਹੈਗੇ ਉਹ ਬੈਠੇ ਹੀ ਕੈਨੇਡਾ, ਅਮਰੀਕਾ, ਉੱਥੋਂ ਆਪਰੇਟ ਕਰਦੇ ਪਏ ਆ। ਇੱਥੇ ਤਾਂ ਉੱਤਰਾਖੰਡ ਦੇ, ਪੰਜਾਬ, ਹਰਿਆਣੇ ਦੇ ਜਾ ਕੇ ਕੰਮ ਕਰਦੇ ਪਏ ਆ। ਹੁਣ ਇਹਨਾਂ ਨੇ ਕੀ ਕੀਤਾ ਹੋਇਆ? ਇੰਟਰ ਐਕਸਚੇਂਜ ਕੀਤਾ ਹੋਇਆ। ਪੰਜਾਬ ਵਾਲਿਆਂ ਨੂੰ ਉੱਥੇ ਜੈਪੁਰ ਵੱਲ ਭੇਜਿਆ ਹੋਇਆ, ਜੈਪੁਰ ਵਾਲਿਆਂ ਨੂੰ ਇੱਧਰ ਭੇਜਿਆ ਹੋਇਆ। ਤੇ ਹੁਣ ਤੁਸੀਂ ਇਹੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਜਿਹੜਾ ਇੱਥੇ ਚੱਲਦਾ ਪਿਆ ਨਾ ਸਿਸਟਮ, ਉਹ ਉਲਟ ਚੱਲਦਾ ਪਿਆ। ਸਾਡੇ ਪੰਜਾਬ ਦੇ ਵਿੱਚ ਜਿੰਨੀਆਂ ਹੋ ਰਹੀਆਂ ਵਾਰਦਾਤ, ਉਹ ਸਾਰੀਆਂ ਬਾਹਰਲੇ ਸਟੇਟਸ ਤੋਂ ਹੋ ਕੇ ਆ ਰਹੇ ਆ। ਹੁਣ ਮੰਨ ਲਓ ਮਨੋਰੰਜਨ ਕਾਲੀਆ ਦੀ ਕੋਠੀ ਤੇ ਬਲਾਸਟ ਹੋਇਆ, ਕਿੱਥੋਂ ਦੇ ਬੰਦੇ ਆ? ਯੂਪੀ ਦੇ ਬੰਦੇ ਆ, ਇੱਥੇ ਆ ਕੇ ਬਲਾਸਟ ਕਰਕੇ ਚਲੇ ਗਏ। ਤੇ ਇਸ ਕਰਕੇ ਤੁਸੀਂ ਪੰਜਾਬ ਨੂੰ ਜਿਹੜਾ ਹਰਿਆਣੇ ਦੇ, ਖਾਸ ਕਰਕੇ ਹਰਿਆਣਾ, ਪੰਜਾਬ, ਜਿਹੜਾ ਹੋਰ ਬਾਰਡਰ ਤੋਂ ਅੱਗੇ ਤੱਕ ਜਾਂਦੇ ਆ, ਉਹ ਮੈਂ ਤਾਂ ਤੁਹਾਨੂੰ ਐਗਜ਼ਾਮਪਲਾਂ ਦੇ ਕੇ ਗੱਲ ਕਰਦਾ ਪਿਆ ਬਈ ਇਹਨਾਂ ਦੇ ਤੁਸੀਂ ਸੰਦੀਪ ਨੰਗਲ ਅੰਬੀਆਂ ਦੇ ਮਰਡਰ ਦੀ ਪੂਰੀ ਕੱਢ ਲਓ ਲਿਸਟ, ਤੁਹਾਨੂੰ ਬਾਹਰਲੇ ਮਿਲਣਗੇ ਸਾਰੇ, ਠੀਕ ਹੈ ਨਾ? ਤੁਸੀਂ ਇਹਦੀ ਰਾਣਾ ਬਲਾਚੌਰੀਆ ਦੀ ਕੱਢ ਲਓ, ਤੁਹਾਨੂੰ ਸਾਰੇ ਬਾਹਰਲੇ ਮਿਲਣਗੇ। ਦੋ ਮੁੰਡੇ ਠੀਕ ਹੈ ਸ਼ੂਟਰਸ ਇੱਥੋਂ ਹਾਇਰ ਕੀਤੇ, ਲੇਕਿਨ ਆਪਰੇਟ ਸਾਰੇ ਬਾਹਰੋਂ ਹੋ ਰਹੇ ਆ। ਅੱਛਾ, ਪੁਲਿਸ ਲਈ ਇੰਨਾ ਔਖਾ ਕੰਮ ਹੈ ਜਿਹੜਾ ਕੈਨੇਡਾ ਤੋਂ ਆਪਰੇਟ ਚੀਜ਼ਾਂ ਹੋ ਰਹੀਆਂ, ਉਹਨੂੰ ਥੱਲ ਠੱਲ ਕਿੱਦਾਂ ਪਾ ਲੈਣੀ? ਉਰੇ ਤਾਂ ਆਪਾਂ ਸ਼ੂਟਰਸ ਨੂੰ ਪੁਲਿਸ ਫੜ ਸਕਦੀ ਆ, ਉਹ ਵੀ ਕ੍ਰਾਈਮ ਹੋ ਗਿਆ ਉਸ ਤੋਂ ਬਾਅਦ, ਜਾਂ ਕਿਤੇ ਪਹਿਲਾਂ ਕੋਈ ਮੁਖਬਰ ਕਰਤੀ ਕਿਸੇ ਨੇ ਮੁਖਬਰੀ, ਫਿਰ ਪੁਲਿਸ ਹਥਿਆਰ ਫੜ ਲੂਗੀ, ਆਰ ਡੀ ਐਕਸ ਫੜ ਲੂਗੀ, ਫੜਿਆ ਗਿਆ। ਲੇਕਿਨ ਪੁਲਿਸ ਕੋਲ ਤਾਂ ਸਿਰਫ ਮੈਨ ਟੂ ਮੈਨ ਕ੍ਰਾਈਮ ਆ, ਜਾਂ ਤੁਸੀਂ ਮੰਨ ਲਓ ਆਪਾਂ ਗੱਲ ਕਰਦੇ ਇੱਕ ਦੂਜੇ ਨੂੰ ਮਾਰ ਦਈਏ ਤੇ ਇੱਥੇ ਪੁਲਿਸ ਕੀ ਕਰ ਲੂਗੀ? ਗੱਲ ਇਹ ਹੈ ਕਿ ਪੁਲਿਸ ਕੋਲ ਇੰਟੈਲੀਜੈਂਸ ਸਰਵਿਸਿਜ਼ ਜਿਹੜੀਆਂ ਹੈਗੀਆਂ, ਸੈਂਟਰਲ ਇੰਟੈਲੀਜੈਂਸ ਸਰਵਿਸਿਜ਼ ਤੇ ਲੋਕਲ ਜਿਹੜੀਆਂ ਸੂਬੇ ਦੀਆਂ ਇੰਟੈਲੀਜੈਂਸ ਸਰਵਿਸਿਜ਼ ਆ, ਇਹਨਾਂ ਦਾ ਗੱਠਜੋੜ ਸਹੀ ਹੋਣਾ ਚਾਹੀਦਾ। ਅਗਰ ਬਾਹਰੋਂ ਕੋਈ ਟਾਸਕ ਆਈ ਹੈ ਇਹਨੂੰ ਮਾਰਨ ਦੀ, ਤਾਂ ਉੱਥੇ ਹੀ ਰੋਕ ਲਿੱਤੀ ਜਾਵੇ, ਉੱਥੇ ਹੀ ਟਰੈਕ ਕਰ ਲਿੱਤਾ ਜਾਵੇ, ਕਿਉਂਕਿ ਹੁਣ ਜਿਹੜਾ ਸੰਚਾਰ ਕ੍ਰਾਂਤੀ ਦਾ ਦੌਰ ਹੈ, ਟੈਕਨੋਲੋਜੀ ਦਾ ਦੌਰ ਹੈ, ਉਹ ਹੁਣ ਪੁਰਾਣਾ ਦੌਰ ਤਾਂ ਹੈ ਨਹੀਂ ਕਿ ਤੁਸੀਂ ਟੈਲੀਫੋਨ ਬੁੱਕ ਕਰਾਉਣਾ ਤੇ ਤੁਹਾਡਾ ਛੇ ਸਾਲ ਬਾਅਦ, ਦੋ ਸਾਲ ਬਾਅਦ ਵਾਰੀ ਆਣੀ ਟੈਲੀਫੋਨ ਲਾਉਣ ਦੀ। ਹੁਣ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਡੀਆਂ ਜਿਹੜੀਆਂ ਮੈਂ ਸਰਵੇਲੈਂਸ ਇੰਨੀਆਂ ਫਾਸਟ ਹੈ, ਤੁਸੀਂ ਟਰੈਕ ਕਰ ਸਕਦੇ ਹੋ ਕਾਲ ਕਿੱਥੋਂ ਆਈ, ਕੀ ਹੋਇਆ, ਕੀ ਆਈ ਪੀ ਐਡਰੈਸ ਹੈ। ਇਹ ਸਿਰਫ ਫੇਲੀਅਰ ਹੈਗਾ ਉਸ ਚੀਜ਼ ਦਾ। ਹਾਂ, ਦੂਜੀ ਜਿਹੜੀ ਗੱਲ ਹੈ ਕਿ ਜਿਹੜੇ ਹੁਣ ਬਾਹਰਲੇ ਮੁਲਕਾਂ 'ਚ ਬੈਠ ਕੇ ਆਪਰੇਟ ਹੋ ਰਹੇ ਆ, ਉਹਨਾਂ ਨੂੰ ਤੁਸੀਂ ਕਿੱਦਾਂ ਰੋਕ ਲੋਗੇ? ਕੈਫੇ ਤੇ ਚਾਰ ਵਾਰ ਗੋਲੀਆਂ ਚੱਲ ਗਈਆਂ। ਹੁਣ ਬੰਧੂ ਮਾਨ ਸਿੰਘ ਫੜਿਆ ਉਹਨਾਂ ਨੇ ਉਰੇ, ਜਿਹਨੇ ਕਪਿਲ ਦੇ ਕੈਫੇ ਤੇ ਗੋਲੀਆਂ ਚਲਵਾਈਆਂ। ਉਹਨੇ ਬੰਧੂ ਮਾਨ ਸਿੰਘ ਨੇ ਦੱਸਿਆ, ਕਹਿੰਦਾ ਸਾਡੇ ਟਾਰਗੇਟ ਕਬੱਡੀ ਦੇ ਪਲੇਅਰ ਆ, ਅਸੀਂ ਤਾਂ ਕਬੱਡੀ ਦੇ ਪਲੇਅਰਾਂ ਨੂੰ ਅੱਗੋਂ ਟਾਰਗੇਟ ਕੀਤਾ ਹੋਇਆ ਸੀ, ਸਾਡੀ ਲਿਸਟ ਬਣੀ ਹੋਈ ਸੀ।
ਤੇ ਤੁਸੀਂ ਇਹ ਦੇਖੋ, ਸਾਰਾ ਉਹੀ ਬੰਦਾ ਬੰਦੂ ਮਾਨ ਸਿੰਘ ਕੈਨੇਡਾ ਫਾਇਰਿੰਗ ਕਰਵਾ ਰਿਹਾ, ਹਥਿਆਰ ਮੁਹੱਈਆ ਕਰਾ ਰਿਹਾ ਵੈਨਕੂਵਰ ਕਪਿਲ ਦੇ ਕੈਫੇ ਨੂੰ, ਉਹੀ ਕਬੱਡੀ ਦੇ ਪਲੇਅਰਾਂ ਲਈ ਕਰਾ ਰਿਹਾ। ਇਸ ਕਰਕੇ ਇਹ ਸਾਰਾ ਜਿਹੜਾ ਗੱਠਜੋੜ ਹੈ ਹੁਣ ਅੰਤਰਰਾਸ਼ਟਰੀ ਪੱਧਰ ਦਾ ਬਣ ਗਿਆ। ਕੋਈ ਇਹ ਨਹੀਂ ਹੈਗਾ ਮਾਝੇ ਦੁਆਬੇ ਦੀ ਆਪਸੀ ਲੜਾਈ ਹੈ, ਇਹ ਲੜਾਈ ਕੈਨੇਡਾ ਅਮਰੀਕਾ ਤੋਂ ਬੈਠ ਕੇ ਲੜੀ ਜਾ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਤੁਹਾਨੂੰ ਮੈਂ ਇੱਕ ਲਾਈਨ ਦੱਸੀ ਹੈ, ਡੀਪ ਸਟੇਟਸ, ਉਹ ਜਿਹੜੀਆਂ ਬਾਹਰਲੇ ਮੁਲਕਾਂ ਦੀਆਂ ਏਜੰਸੀਆਂ ਵੀ ਹੈਗੀਆਂ ਨਾ, ਉਹ ਪੰਜਾਬ ਨੂੰ ਸੁਖਾਵਾਂ ਨਹੀਂ ਦੇਖਦੀਆਂ, ਉਹਨਾਂ ਨੂੰ ਪਤਾ ਅੱਗ ਇੱਥੋਂ ਫੈਲਦੀ ਹੈ। ਤੇ ਇਸ ਕਰਕੇ ਕਈ ਕਾਰਨ ਹੁੰਦੇ ਆ ਇੰਟਰਨਲ, ਜਿਹਦੇ ਕਰਕੇ ਪੰਜਾਬ ਨੂੰ ਜਿਹੜਾ ਵਾ ਉਹ ਸ਼ਾਂਤ ਮਾਹੌਲ ਨੂੰ ਖਰਾਬ ਕੀਤਾ ਜਾਂਦਾ।
ਪਰ ਲਾਰੈਂਸ ਤੇ ਜੱਗੂ ਤਾਂ ਭਾਰਤ 'ਚ ਹੀ ਬੈਠੇ ਆ, ਭਾਰਤ ਦੀਆਂ ਜੇਲ੍ਹਾਂ 'ਚ ਬੈਠੇ ਆ। ਇੱਕ
ਹੁਣ ਇਹ ਵੀ ਦੱਸਣਾ, ਇਹ 'ਚ ਪੰਜਾਬ ਸਰਕਾਰ ਦਾ ਜਾਂ ਪੰਜਾਬ ਪੁਲਿਸ ਦਾ, ਪੰਜਾਬ ਹੋਮ ਮਿਨਿਸਟਰੀ ਦਾ ਕੀ ਰੋਲ ਹੈ? ਬੈਠੇ ਤਾਂ ਉਹ ਬਾਹਰਲੇ ਸਟੇਟਾਂ 'ਚ ਹੈ, ਉਹਨਾਂ ਦੀਆਂ ਇੰਟੈਲੀਜੈਂਸ ਸਰਵਿਸਿਜ਼, ਉਹਨਾਂ ਦੇ ਜੇਲ੍ਹ ਪ੍ਰਸ਼ਾਸਨ, ਉਹਨਾਂ ਦੇ ਫੋਨ ਟਰੈਕਿੰਗ ਉੱਥੋਂ ਹੋਣਾ ਚਾਹੀਦਾ ਸਾਰਾ। ਬੇਸਿਕ ਤਾਂ ਮੈਂ ਤੁਹਾਨੂੰ ਜਿਹੜੀ ਗੱਲ ਕਰਦਾ ਪਿਆ, ਹਰਿਆਣਾ, ਦਿੱਲੀ, ਪੰਜਾਬ, ਉੱਤਰਾਖੰਡ, ਉੱਧਰੋਂ ਸਾਰਾ ਇੱਧਰ ਆਪਰੇਟ ਹੋ ਰਿਹਾ। ਤੁਸੀਂ ਕੋਈ ਵੀ ਵਾਰਦਾਤ ਕੱਢ ਕੇ ਦੇਖ ਲਓ, ਇੱਥੇ ਵਾਲੇ ਤਾਂ ਤੁਹਾਨੂੰ ਬਹੁਤ ਛੋਟੇ ਛੋਟੇ ਲੱਗਣਗੇ ਜਿਹੜੇ ਹੈਗੇ ਆ, ਕੋਈ ਗਰੀਬ ਬੰਦਾ ਹਾਇਰ ਕਰ ਲਿਆ ਜਾਂ ਕੋਈ ਇੱਕ ਪੁਰਾਣਾ ਕ੍ਰਿਮੀਨਲ ਹਾਇਰ ਕਰ ਲਿਆ, ਉਹਨੂੰ ਪੈਸੇ ਦੇ ਦਿੱਤੇ ਤੇ ਕਰਾ ਲਿਆ। ਸਾਰੀ ਡਿਜ਼ਾਈਨਿੰਗ ਤਾਂ ਬਾਹਰ ਹੈ ਉਹਦੀ, ਨੈਟਵਰਕਿੰਗ ਤਾਂ ਸਾਰੀ ਬਾਹਰ ਹੈ, ਬ੍ਰੇਨ ਤਾਂ ਸਾਰਾ ਬਾਹਰ ਹੈ। ਜਿਹੜੇ ਸਪਾਂਸਰਡ ਹੈ, ਜਿਹੜੇ ਪੂਰੇ ਕਨਸਪੀਰੇਸੀ ਕਰ ਰਹੇ ਆ, ਜਿਹੜੀ ਟਰੈਕਿੰਗ ਕਰ ਰਹੇ ਆ, ਹਥਿਆਰ ਮੁਹੱਈਆ ਕਰਾ ਰਹੇ ਆ, ਉਹ ਸਾਰੇ ਬਾਹਰ ਹੈ। ਮੈਨੂੰ ਇਹ ਦੱਸੋ ਨਾ ਤੁਸੀਂ, ਉਹ ਸਾਰੇ ਬਾਹਰ ਹੈ, ਜਿਹੜੇ ਪਾਕਿਸਤਾਨ ਤੋਂ ਹਥਿਆਰ ਆ ਰਹੇ, ਉਹ ਵੀ ਤਾਂ ਉੱਥੋਂ ਡਾਇਰੈਕਸ਼ਨਾਂ ਹੋ ਕੇ ਹਥਿਆਰ ਡਰੋਨ ਦੇ ਨਾਲ ਆ ਰਹੇ ਆ ਤੇ ਇੱਥੇ ਦੇ ਨੌਜਵਾਨਾਂ ਕੋਲ ਪਹੁੰਚ ਰਹੇ ਆ। ਸੋ ਇਹ ਬੜਾ ਲੰਬਾ ਚੌੜਾ ਇੱਕ ਚਰਚਾ ਦਾ ਵਿਸ਼ੇ ਹੈਗਾ, ਲੇਕਿਨ ਕਿਉਂਕਿ ਆਪਾਂ ਹੋਰ ਪਾਸੇ ਚਲੀ ਜਾਏਗੀ ਗੱਲ ਕਰਦੇ, ਲੇਕਿਨ ਜੋ ਮੈਂ ਸਮਝਦਾ ਪਿਆ ਕਿ ਇਹ ਦੋਨੋਂ ਲੜਾਈਆਂ ਦੇ ਵਿੱਚ ਹੁਣ ਕੋਈ ਪੰਜਾਬ ਨਹੀਂ ਇਕੱਲਾ ਇਨਵੋਲਵ ਹੈਗਾ, ਸ਼ਾਮਲ ਹੈਗਾ। ਜੈਪੁਰ ਹੋਟਲ ਦੇ ਬਾਹਰ ਕਿੰਨੀਆਂ ਗੋਲੀਆਂ ਚੱਲੀਆਂ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਨਸ਼ਰ ਹੋਈਆਂ, ਉਹ ਵੀ ਤਾਂ ਇਹਨਾਂ ਦੇ ਗੈਂਗ ਦੀ ਆਪਸੀ ਲੜਾਈ ਤੇ ਬਾਅਦ ਉੱਥੇ ਐਕਸਟੋਰਸ਼ਨ ਤੇ ਰੰਗਦਾਰੀ ਕਰਕੇ ਹੀ ਲੱਗੀਆਂ ਨਾ। ਸੋ ਇਸ ਕਰਕੇ ਕਤਲ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਹੋਏ ਆ, ਇਸੇ ਕਰਕੇ ਹੋਇਆ ਵੀ ਆਪਸੀ ਸੁੱਖਾ ਦੁਨੀਕੇ ਨੂੰ ਕੈਨੇਡਾ 'ਚ ਮਾਰਿਆ ਗਿਆ, ਇਸੇ ਦੁਸ਼ਮਣੀ ਦਾ ਨਤੀਜਾ, ਇਸੇ ਦੁਸ਼ਮਣੀ ਕਰਕੇ ਹੋਰ ਦੇਸ਼ਾਂ ਦੇ ਵਿੱਚ ਵੀ ਮਾਰਿਆ। ਇਸੇ ਕਰਕੇ ਕਈ ਗੈਂਗਸਟਰਸ ਜਿਹੜੇ ਆ ਹੁਣ ਆਪਣੇ ਟਿਕਾਣੇ ਟਿਕੂਣੇ ਹੀ ਬਦਲਦੇ ਪਏ ਆ, ਪਤਾ ਹੀ ਨਹੀਂ ਲੱਗਦਾ ਕਿੱਥੋਂ ਕਿੱਥੇ ਨਿਕਲ ਜਾਂਦੇ, ਤਾਂ ਏਜੰਸੀਆਂ ਵੀ ਲੱਭਦੀਆਂ ਰਹਿ ਜਾਂਦੀਆਂ ਵੀ ਹਜੇ ਹਫ਼ਤਾ ਪਹਿਲਾਂ ਇੱਥੇ ਸੀ ਤੇ ਹੁਣ ਕਿੱਥੇ ਪਹੁੰਚ ਗਏ।
ਤੁਸੀਂ ਕਿਹਾ ਸਾਰੇ ਬਾਹਰ ਆ, ਪਰ ਸਟੇਟ ਏਜੰਸੀਜ਼ ਕੀ ਕਰ ਰਹੀਆਂ ਫਿਰ? ਕਿਉਂਕਿ ਕੱਲ੍ਹ ਦਾ ਜੋ ਹੋਇਆ ਸਾਰਾ ਕੁਝ, ਉਹ ਇਵੈਂਟ ਸੀਗਾ, ਉਹ ਜੋ ਵੀ ਕਬੱਡੀ ਕੱਪ ਹੋ ਰਿਹਾ ਸੀ, ਪਹਿਲੀ ਗੱਲ ਉਹਦੀ ਪਰਮਿਸ਼ਨਸ ਲਿੱਤੀਆਂ ਗਈਆਂ ਸੀ, ਦੂਜੀ ਗੱਲ ਉੱਥੇ ਮਨਕੀਰਤ ਔਲਖ ਨੇ ਆਉਣਾ ਸੀ। ਮਨਕੀਰਤ ਔਲਖ ਜਿੱਥੇ ਵੀ ਜਾਂਦਾ ਸਿਕਿਉਰਿਟੀ ਪੂਰੀ ਹੁੰਦੀ ਹੈ। ਦੂਜੇ ਪਾਸੇ ਇਹ ਵੀ ਗੱਲ ਆ ਵੀ ਮੇਨ ਜਿਹੜੇ ਮੁੱਖ ਮਹਿਮਾਨ ਸੀ ਉਹ ਡੀ ਐਸ ਪੀ ਬੱਲ ਸੀਗੇ, ਅਤੇ ਉੱਥੇ ਤਾਂ ਪੂਰਾ ਘੇਰਾ ਬਣਿਆ ਹੋਇਆ ਸੀ ਪੁਲਿਸ ਦਾ, ਫਿਰ ਵੀ ਉਹ ਬੰਦੇ ਆ ਕੇ ਸ਼ੂਟ ਕਰਕੇ ਚਲੇ ਗਏ।
ਦੇਖੋ, ਇੱਦਾਂ ਨਾ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਆ, ਲੇਕਿਨ ਦਸ ਹਜ਼ਾਰ ਬੰਦਾ ਵੀ ਤਾਂ ਉੱਥੇ ਆਇਆ। ਤੁਸੀਂ ਦਸ ਹਜ਼ਾਰ ਬੰਦੇ ਦੀ ਕਿਵੇਂ ਚੈਕਿੰਗ ਕਰ ਸਕਦੇ ਹੋ, ਮੈਨੂੰ ਦੱਸੋ? ਕੋਈ ਹੈ ਇੱਦਾਂ ਦਾ ਵੀ ਕਿ ਤੁਸੀਂ ਦਸ ਹਜ਼ਾਰ ਬੰਦੇ ਨੂੰ ਤਲਾਸ਼ੀ ਲੈ ਕੇ ਅੰਦਰ ਭੇਜੋ?
ਇਹ ਨਾਲੇ ਜਿਹੜੇ ਸਾਡੇ ਕਬੱਡੀ ਦੇ ਕੱਪ ਹੁੰਦੇ ਨਾ ਸੁਹਾਨਾ, ਇਹ ਓਪਨ ਟੂ ਸਕਾਈ ਹੁੰਦੇ, ਆਸਮਾਨ ਦੇ ਖੁੱਲ੍ਹੇ 'ਚ ਹੁੰਦੇ, ਕੋਈ ਚਾਰ ਦੀਵਾਰੀ ਦੇ ਅੰਦਰ ਨਹੀਂ ਬੰਦ ਹੁੰਦੇ। ਲੇਕਿਨ ਜੋ ਹਾਲਾਤ ਪੈਦਾ ਹੋ ਰਹੇ ਆ, ਮੈਨੂੰ ਲੱਗਦਾ ਬਈ ਇਹ ਚਾਰ ਦੀਵਾਰੀਆਂ 'ਚ ਕਰਾਉਣੇ ਪੈਣਗੇ, ਮੈਨੂੰ ਇਹੀ ਲੱਗਦਾ। ਲੇਕਿਨ ਗੱਲ ਇਹ ਹੈ ਕਿ ਸਟੇਟ ਦੇ ਵਿੱਚ ਤੁਸੀਂ ਦਸ ਹਜ਼ਾਰ ਬੰਦੇ ਦਾ ਕੋਈ ਇਕੱਠ ਹੋ ਰਿਹਾ। ਹਾਂ, ਫੇਲੀਅਰ ਕਿੱਥੇ ਹੈਗਾ? ਫੇਲੀਅਰ ਹੈਗਾ ਖੁਫੀਆ ਏਜੰਸੀਆਂ ਦਾ। ਉੱਥੇ ਸੌ ਪਰਸੈਂਟ ਫੇਲੀਅਰ ਹੈ ਬਈ ਤੁਹਾਨੂੰ ਇਨਪੁਟ ਹੋਣਾ ਚਾਹੀਦਾ ਬਈ ਪੰਜਾਬ ਦੇ ਵਿੱਚ ਆਹ ਗੱਲ ਹੋਣ ਲੱਗੀ ਆ। ਇੰਟੈਲੀਜੈਂਸ ਸਰਵਿਸਿਜ਼ ਤੁਹਾਡੀਆਂ ਫਾਸਟ ਹੋਣੀਆਂ ਚਾਹੀਦੀਆਂ, ਜੇਲ੍ਹਾਂ ਦੇ ਵਿੱਚ ਤੁਹਾਡਾ ਨੈਟਵਰਕ ਹੋਣਾ ਚਾਹੀਦਾ। ਹੁਣ ਮੰਨ ਲਓ ਇਹ ਦੋਨੋਂ ਲੜਕੇ ਜਿਹੜੇ ਆ, ਜਿਨ੍ਹਾਂ ਦੇ ਐਸ ਐਸ ਪੀ ਮੋਹਾਲੀ ਨੇ ਅੱਜ ਨਾਂ ਲਿੱਤੇ ਆ, ਅੰਬਰ ਮੱਖਣ ਅੰਬਰਸਰੀਆ ਤੇ ਕਰਨ ਪਾਠਕ, ਇਹਨਾਂ ਇੱਕ ਦੇ ਉੱਤੇ ਤੇਰਾਂ ਪਰਚੇ ਆ, ਇੱਕ ਦੇ ਉੱਤੇ ਦੋ ਪਰਚੇ ਆ। ਇਹਨਾਂ ਦੇ ਉੱਤੇ ਖੁਫੀਆ ਏਜੰਸੀ ਦੀ ਨਜ਼ਰ ਹੋਣੀ ਚਾਹੀਦੀ ਸੀ ਬਈ ਇਹ ਕੀ ਇਹਨਾਂ ਦੀਆਂ ਗਤੀਵਿਧੀਆਂ ਕੀ ਹੈ, ਜੇਲ੍ਹ ਤੋਂ ਬਾਹਰ ਆ ਕੇ ਕੀ ਕਰ ਰਹੇ ਨੇ, ਇਹਨਾਂ ਦੇ ਮੋਬਾਈਲ ਟਰੈਕਿੰਗ ਤੇ ਲੱਗਣੇ ਚਾਹੀਦੇ ਸੀ। ਫਿਰ ਉੱਥੇ ਆ ਕੇ ਫੇਲੀਅਰ ਮੈਂ ਮੰਨਦਾ ਹੈਗਾ। ਲੇਕਿਨ ਜਿਹੜਾ ਹਰਿਆਣੇ ਤੋਂ ਕੈਨੇਡਾ ਤੋਂ ਜਿਹੜਾ ਆਪਰੇਟ ਹੋ ਰਿਹਾ, ਉਹਨੂੰ ਤੁਸੀਂ ਨਹੀਂ ਰੋਕ ਸਕਦੇ। ਇੱਥੇ ਤਾਂ ਟਾਸਕ ਦੇ ਦੇਣਗੇ ਤੇ ਉਹਨਾਂ ਨੇ ਪੈਸੇ ਲੈ ਕੇ ਕੰਮ ਕਰ ਦੇਣਾ ਉਹਦੇ 'ਚ।
ਪਿੱਛੇ ਚਲੋ ਇਹ ਗੱਲ ਵਿੱਚ ਨਹੀਂ ਕਰਨੀ ਚਾਹੀਦੀ, ਪਰ ਲੁਧਿਆਣਾ ਦੇ ਵਿੱਚ ਵੀ ਗੋਲੀਆਂ ਚੱਲੀਆਂ। ਲੁਧਿਆਣਾ ਦੇ ਵਿੱਚ ਇੱਕ ਮੁੰਡੇ ਦੇ ਗਿਆਰਾਂ ਪਰਚੇ ਸੀ, ਦੂਜੇ ਦੇ ਦੋ ਪਰਚੇ ਸੀ। ਮਤਲਬ ਇਹ ਪਰਚੇ ਐਡੇ ਐਡੇ ਪਰਚੇ ਵਾਲੇ, ਇਹਨਾਂ ਕੋਲ ਬੰਦੂਕਾਂ ਵੀ ਹੁੰਦੀਆਂ ਨੇ।
ਇਹੀ ਮੈਂ ਗੱਲ ਕਰਕੇ ਹਟਿਆ ਤੁਹਾਡੇ ਨਾਲ, ਮੈਂ ਜਿਹੜੀ ਤੁਸੀਂ ਮੈਂ ਗੱਲ ਕਹੀ ਤੁਸੀਂ ਉੱਤੇ ਮੋਹਰ ਲਾਤੀ ਹੈ ਬਈ ਇਹਨਾਂ ਦੇ ਉੱਤੇ ਨਿਗਰਾਨੀ ਰੱਖਣ ਲਈ ਸੈੱਲ ਬਣਨੇ ਚਾਹੀਦੇ ਵੀ ਜਿਹੜੇ ਪੁਰਾਣੇ ਹਾਰਡਕੋਰ ਕ੍ਰਿਮੀਨਲਸ ਹੈ, ਜਿਨ੍ਹਾਂ ਦੇ ਪਰਚੇ ਨੇ, ਇਹਨਾਂ ਨੂੰ ਵਲਗਾਉਂਦੇ ਨੇ ਵੱਡੇ ਵੱਡੇ ਗੈਂਗਸਟਰਸ, ਕਿਉਂਕਿ ਇਹਨਾਂ ਦੇ ਸੋਰਸਿਸ ਜ਼ਿਆਦਾ ਹੁੰਦੇ ਆ, ਇਸ ਕਰਕੇ ਇਹਨਾਂ ਦੇ ਉੱਤੇ ਨਿਗਰਾਨੀ ਰੱਖਣੀ। ਇਹੀ ਨਿਗਰਾਨੀ ਇਹਨਾਂ ਦੇ ਉੱਤੇ ਨਹੀਂ ਰੱਖਦੇ, ਇਹੀ ਇੰਟੈਲੀਜੈਂਸ ਫੇਲੀਅਰ ਹੈ ਪੰਜਾਬ ਦਾ, ਹੋਰ ਕੋਈ ਫੇਲੀਅਰ ਨਹੀਂ ਹੈਗਾ। ਇਹੀ ਤੁਹਾਨੂੰ ਹੈਗਾ ਖੁਫੀਆ ਏਜੰਸੀਆਂ ਨੂੰ ਮਾੜਾ ਮੋਟਾ ਇਹਨਾਂ ਦੇ ਉੱਤੇ ਪੂਰਾ ਬਣਾ ਕੇ ਡੋਜ਼ੀਅਰ ਬਣਾ ਕੇ ਬਈ ਇਹ ਅਗਰ ਕੀ ਕਰ ਰਿਹਾ ਅੱਜ ਕੱਲ੍ਹ, ਕੋਈ ਦੁਕਾਨ ਚਲਾ ਰਿਹਾ, ਇਹਨੂੰ ਫੋਨ ਕਿੱਥੋਂ ਆ ਰਿਹਾ, ਇਹਦੇ ਕੋਲ ਮਹਿੰਗੇ ਕੱਪੜੇ ਆਏ ਜਾਂ ਮਹਿੰਗੀ ਗੱਡੀ ਆਈ ਹੈ, ਕਿੱਥੋਂ ਆਈ ਹੈ, ਸਾਰੀਆਂ ਚੀਜ਼ਾਂ ਨੂੰ ਟਰੈਕ ਹੋਣਾ ਚਾਹੀਦਾ। ਲੇਕਿਨ ਇੰਟੈਲੀਜੈਂਸ ਫੇਲੀਅਰ ਤਾਂ ਕੇਂਦਰ ਦਾ ਵੀ ਹੈਗਾ ਤੇ ਪੰਜਾਬ ਦਾ ਵੀ ਹੈਗਾ।
ਇੱਕ ਇਹ ਵੀ ਗੱਲ ਆ ਵੀ ਇਸ ਦੇ ਵਿੱਚ ਸ਼ਗਨਪ੍ਰੀਤ ਦਾ ਨਾਮ ਨਵਾਂ ਆ ਗਿਆ, ਡੋਨੀ ਦਾ ਆਇਆ, ਗੋਪੀ ਘਨਸ਼ਾਮਪੁਰੇ ਦਾ ਆਇਆ, ਪਰ ਸ਼ਗਨਪ੍ਰੀਤ, ਕਿਉਂਕਿ ਸ਼ਗਨਪ੍ਰੀਤ ਹਮੇਸ਼ਾ ਕਹਿੰਦਾ ਸੀ ਵੀ ਮੇਰਾ ਕਿਸੇ ਚੀਜ਼ ਦੇ ਵਿੱਚ ਕੋਈ ਹੱਥ ਨਹੀਂ ਹੈ, ਭਾਵੇਂ ਵਿੱਕੀ ਮਿੱਡੂਖੇੜੇ ਦਾ ਮਾਮਲੇ ਦੇ ਵਿੱਚ ਹੋਵੇ, ਮੇਰਾ ਉਸ ਦੇ ਵਿੱਚ ਕੋਈ ਲੈਣ ਦੇਣ ਨਹੀਂ। ਉਹ ਅਕਸਰ ਇਹ ਗੱਲ ਕਹਿੰਦਾ ਰਿਹਾ। ਬਾਹਰ ਵੀ ਚਲਾ ਗਿਆ, ਉਹ ਬਾਹਰ ਕਿੱਥੇ ਗਿਆ ਕੀ ਨਹੀਂ ਗਿਆ, ਉਹ ਤਾਂ ਉਹਦੇ ਬਿਆਨ ਸਨ ਜੋ ਵੀ ਸਨ, ਬੜੇ ਮੀਡੀਆ ਨੂੰ ਉਹਨੇ ਇੰਟਰਵਿਊ ਵੀ ਦਿੱਤੀ, ਉਹ ਹਰ ਪਾਸੇ ਆਪਣੇ ਆਪ ਨੂੰ ਸ਼ਰੀਫ ਦਿਖਾ ਰਿਹਾ ਸੀ। ਪਰ ਇਸ ਮਾਮਲੇ ਦੇ ਵਿੱਚ ਉਹਦਾ ਨਾਮ ਕਿਸ ਤਰੀਕੇ?
ਦੇਖੋ ਜੋ।